ਦਰਸ਼ਨ ਕੁਮਾਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦਰਸ਼ਨ ਕੁਮਾਰ ਉਰਫ ਲੈਚੂ ਹੈ ਜੀ।
ਅੱਛਾ, ਤੁਹਾਡਾ ਪਿੰਡ ਡੋਕ ਆ?
ਹਾਂਜੀ, ਹਾਂਜੀ।
ਅੱਛਾ ਅੱਛਾ, ਇਹ ਬਾਈ ਜੀ ਮੈਨੂੰ ਦੱਸੋ, ਤੁਹਾਡੀਆਂ ਲੱਤਾਂ ਬਚਪਨ ਤੋਂ ਐਵੇਂ ਆ ਨਾ?
ਇਹ ਮੈਂ 6-7 ਸਾਲ ਦਾ ਸੀਗਾ ਜੀ, ਉਦੋਂ ਮੇਰੀਆਂ ਲੱਤਾਂ ਇਸ ਤਰ੍ਹਾਂ ਹੋ ਗਈਆਂ ਜੀ।
ਅੱਛਾ, ਉਦੋਂ ਦੀਆਂ ਐਵੇਂ ਹੋ ਗਈਆਂ ਸੀਗੀਆਂ।
ਹਾਂਜੀ।
ਤੇ ਬਾਈ, ਜ਼ਿੰਦਗੀ ਤੋਂ ਕੋਈ ਸ਼ਿਕਾਇਤ ਆ?
ਨਾ ਜੀ, ਉਹਦਾ ਸ਼ੁਕਰਾਨਾ ਕਰਦੇ ਆ ਜੀ।
ਪ੍ਰਮਾਤਮਾ ਦਾ ਸ਼ੁਕਰਾਨਾ ਕਰ।
ਹਾਂਜੀ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਬਸ ਆਪਦੀ ਜ਼ਿੰਦਗੀ ਆਪ ਬਤੀਤ ਕਰੀ ਜਾਂਦੇ ਆ, ਜਿਵੇਂ ਦੇ ਵੀ ਹੈਗੇ ਜੀ, ਆਪਾਂ ਨੂੰ ਬਹੁਤ ਸੱਤ ਸੱਤ ਆ ਜੀ।
ਬਾਈ, ਇੱਕ ਗੱਲ ਆ, ਮੈਂ ਤੁਹਾਡੇ ਤੋਂ ਬਹੁਤ ਸਿੱਖਿਆ, ਪਤਾ ਕੋਈ ਹੋਰ ਸਿੱਖੇ ਨਾ ਸਿੱਖੇ, ਵੀ ਤੁਸੀਂ ਮਤਲਬ ਇਹ ਅੱਧਾ ਸਰੀਰ ਹੋਣ ਦੇ ਬਾਵਜੂਦ ਵੀ ਖੁਸ਼ ਆ, ਆਪਦਾ ਕੰਮ ਕਾਰ ਕਰੀ ਜਾਂਦੇ ਆ ਨਾ।
ਹਾਂਜੀ ਹਾਂਜੀ।
ਤੇ ਮੈਂ ਬਹੁਤ ਖੁਸ਼ ਹੋਇਆ ਵੇਖ ਕੇ ਤੁਹਾਨੂੰ, ਤੇ ਮੈਨੂੰ ਮੋਟੀਵੇਸ਼ਨ ਵੀ ਮਿਲੀ ਆ ਵੀ ਯਾਰ ਆਪਾਂ ਚੰਗੇ ਭਲੇ ਆ, ਤੰਦਰੁਸਤ ਸਰੀਰ ਆ, ਫਿਰ ਵੀ ਆਪਾਂ ਰੱਬ ਨਾਲ ਕਿਤੇ ਨਾ ਕਿਤੇ ਸ਼ਿਕਵਾ ਕਰਦੇ ਆ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਅੱਜ ਵੀ ਰੱਬ ਦਾ ਸ਼ੁਕਰਾਨਾ ਕਰਦੇ ਹੋ।
ਆਪਾਂ ਉਹਦਾ ਸ਼ੁਕਰਾਨਾ ਹੀ ਕਰਨਾ।
ਬਿਲਕੁਲ ਜੀ।
ਹਾਂ, ਜਦੋਂ ਵੀ ਆਪਣਾ ਅੱਖ ਖੁੱਲੇ, ਰਾਤ ਨੂੰ ਵੀ ਆਪਾਂ ਅੱਖ ਖੁੱਲੇ ਆਪਣੀ, ਆਪਾਂ ਉਹਦਾ ਸ਼ੁਕਰਾਨਾ ਹੀ ਕਰਨਾ ਵੀ ਦਾਤਿਆ, ਜਿਹੜਾ ਤੂੰ ਦਿੱਤਾ ਮੈਨੂੰ, ਜਿੰਨਾ ਦਿੱਤਾ, ਖਬਰੇ ਮੇਰੇ ਕਿਹੋ ਜਿਹੇ ਕਰਮ ਸੀਗੇ, ਤੂੰ ਐਸ ਰਾਹੀਂ ਕੱਟ ਰਿਹਾ। ਠੀਕ ਆ, ਮੈਂ ਉਹਦਾ ਬਹੁਤ ਜ਼ਿਆਦਾ ਹੀ ਸ਼ੁਕਰਾਨਾ ਕਰਦਾ।
ਤੇ ਕਦੇ ਤੁਹਾਨੂੰ ਮਤਲਬ ਇਹ ਨਹੀਂ ਮਹਿਸੂਸ ਹੋਇਆ ਯਾਰ ਜੇ ਮੈਂ ਐ ਹੁੰਦਾ ਤਾਂ ਮੈਂ ਮਤਲਬ ਸਹੀ ਹੁੰਦਾ ਤਾਂ ਮੇਰੀ ਜ਼ਿੰਦਗੀ ਐ ਹੋਣੀ ਸੀਗੀ?
ਦੇਖੋ, ਇਹ ਤਾਂ ਫਿਰ ਦੱਸੀ ਜਾਨਾ ਨਾ, ਮੈਂ ਪਹਿਲਾਂ ਵੀ ਕਹੀ ਜਾਨਾ ਵੀ ਇਹ ਕਰਮਾਂ ਦਾ ਫਲ ਆ। ਉਹਨੂੰ ਦੇਖ ਕੇ ਆਖਦੇ ਵੀ ਮੈਨੂੰ ਖਬਰੇ ਕਿਹੜੇ ਕਰਮਾਂ ਦਾ, ਮੈਂ ਹੋ ਸਕਦਾ ਕਿਸੇ ਨਾਲ ਕੋਈ ਧੋਖਾ ਠੱਗੀ ਕੀਤਾ ਹੋਵੇ ਪਿਛਲੇ ਜਨਮ ਦੇ ਵਿੱਚ।
ਬਿਲਕੁਲ।
ਮੰਨ ਲਓ, ਠੀਕ ਆ, ਵੀ ਮੈਂ ਹੋ ਸਕਦਾ ਉਹਦਾ ਭੁਗਤ ਰਿਹਾ, ਪਰ ਮੈਨੂੰ ਫਿਰ ਵੀ ਮੈਨੂੰ ਚੰਗਾ ਲੱਗਦਾ, ਵਧੀਆ ਲੱਗਦਾ ਮੈਨੂੰ ਵੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ, ਮੰਨ ਲਓ ਇੱਥੇ ਜੋ ਵੀ ਰਾਹੀ ਪੰਧੀ ਜਾਂਦੇ ਆ, ਉਹਨਾਂ ਨਾਲ ਵਿਚਰ ਰਿਹਾ, ਉਹਨਾਂ ਨਾਲ ਬੋਲ ਰਿਹਾ, ਹੱਸ ਖੇਡ ਰਿਹਾ, ਮੈਨੂੰ ਕੋਈ ਸ਼ਿਕਵਾ ਨਹੀਂਗਾ।
ਤੇ ਤੁਸੀਂ ਮਤਲਬ ਆ ਤੁਹਾਡੀਆਂ ਲੱਤਾਂ ਵੀ ਮਤਲਬ ਐਵੇਂ ਆ, ਤੁਸੀਂ ਕੰਮ ਕਰ ਨਹੀਂ ਸਕਦੇ ਨਾ, ਤੁਸੀਂ ਫਿਰ ਵੀ ਮਿਹਨਤ ਕਰਦੇ ਹੋ। ਦੇਖੋ ਬਾਈ ਜੀ ਨਾ ਰੇਹੜੀ ਦੇ ਵਿੱਚ ਸਮਾਨ ਲੈ ਕੇ ਜਾ ਰਹੇ, ਮਤਲਬ ਤੁਹਾਡਾ ਕਰਿਆਨਾ ਸਟੋਰ ਆ ਘਰੇ?
ਹਾਂਜੀ ਹਾਂਜੀ ਹਾਂਜੀ।
ਕਿਰਾਨਾ ਸਟੋਰ ਆ ਨਾ?
ਕਿਰਾਨਾ ਸਟੋਰ, ਹਾਂਜੀ।
ਤੁਸੀਂ ਮੰਗ ਕੇ ਨਹੀਂ ਖਾਧਾ ਕਦੇ?
ਨਾ ਜੀ, ਨਾ।
ਬਹੁਤ ਸੋਹਣੀ ਗੱਲ ਆ ਬਈ, ਬਹੁਤ ਸੋਹਣੀ ਗੱਲ। ਤੇ ਕੀ ਤੁਸੀਂ ਮੈਨੂੰ ਇੱਕ ਗੱਲ ਇਹ ਆ ਵੀ ਤੁਸੀਂ ਜਿਹੜੇ ਅੱਜ ਕੱਲ ਦੇ ਨੌਜਵਾਨ ਆ, ਚੰਗੇ ਭਲੇ ਸਿਹਤਮੰਦ ਆ, ਤੁਸੀਂ ਕੀ ਉਹਨਾਂ ਨੂੰ ਕਹੋਗੇ ਵੀ ਯਾਰ ਜਿਹੜੇ ਆਪ ਜ਼ਿੰਦਗੀ ਤੋਂ ਹਾਰੇ ਆ ਤੇ ਜ਼ਿੰਦਗੀ ਨੂੰ ਸ਼ਿਕਾਇਤ ਕਰਦੇ ਆ ਵੀ ਯਾਰ ਰੱਬਾ ਮੈਨੂੰ ਆਹ ਨਹੀਂ ਦਿੱਤਾ, ਜੇ ਤੁਹਾਨੂੰ ਲੱਤਾਂ ਬਾਹਾਂ ਸਰੀਰ ਤੁਹਾਨੂੰ ਦਿੱਤਾ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਰੱਬ ਦਾ?
ਹਾਂਜੀ। ਸ਼ੁਕਰਾਨਾ ਤਾਂ ਪਹਿਲਾਂ ਕਰਨਾ ਚਾਹੀਦਾ, ਲੇਕਿਨ ਇੱਕ ਗੱਲ ਹੋਰ ਆ ਵੀ ਉਹਨਾਂ ਨੂੰ ਚਾਹੀਦਾ ਵੀ ਕੋਈ ਵੀ ਕੰਮ ਆ ਜਿਹੜਾ, ਠੀਕ ਆ, ਕੰਮ ਦਾ ਕੋਈ ਮਾਇਨਾ ਨਹੀਂ ਹੁੰਦਾ, ਚੋਰੀ ਮਾਇਨਾ ਹੁੰਦਾ, ਯਾਰੀ ਮਾਇਨਾ ਹੁੰਦਾ, ਕੰਮ ਦਾ ਕੋਈ ਮਾਇਨਾ ਨਹੀਂਗਾ। ਜਿਵੇਂ ਵੀ ਹੈਗਾ ਕੰਮ, ਉਵੇਂ ਵੀ ਕਰੋ, ਜਿਹੋ ਜਿਹਾ ਵੀ ਮਿਲਦਾ ਕੰਮ, ਉਹੋ ਜਿਹਾ ਹੀ ਕੰਮ ਕਰੋ, ਠੀਕ ਆ।
ਬਿਲਕੁਲ।
ਵਧੀਆ ਵਧੀਆ ਕੰਮ ਕਰੋ, ਪਰਮਾਤਮਾ ਦੇ ਨਾਲ ਜੁੜ ਕੇ ਕਰੋ, ਉਹ ਜ਼ਰੂਰ ਬਰਕਤ ਪਾਉਂਦਾ ਮੇਰਾ ਗੁਰੂ ਨਾਨਕ ਦੇਵ। ਉਹਨੇ ਹਰ ਹਰ ਕੰਮ ਦੇ ਵਿੱਚ ਬਰਕਤ ਪਾਉਣੀ। ਜਿਹੜਾ ਬੰਦਾ ਮਿਹਨਤ ਕਰਨ ਲੱਗ ਗਿਆ, ਉਹਦੇ ਵਿੱਚ ਬਰਕਤ ਪੈਣੀ ਪੈਣੀ ਆ।
ਤੁਹਾਡੇ ਬੱਚੇ ਖੁਸ਼ ਆ?
ਹਾਂਜੀ, ਮੇਰੇ ਬੱਚੇ ਖੁਸ਼ ਆ। ਮੇਰੀ ਗੁੜੀਆ ਵਿਆਹੀ ਆ, ਬਹੁਤ ਹਾਂਜੀ।
ਅੱਛਾ, ਤੁਹਾਡੇ ਬੱਚੇ ਵਿਆਹੇ ਵੀ ਆ? ਕਮਾਲ ਦੀ ਗੱਲ ਆ।
ਹਾਂਜੀ, ਬਹੁਤ ਮਤਲਬ ਬਹੁਤ ਚੰਗਾ ਘਰ ਮਿਲਿਆ, ਬਹੁਤ ਵਧੀਆ ਜਵਾਈ ਮਿਲਿਆ, ਬਹੁਤ ਹੀ ਜ਼ਿਆਦਾ ਖੁਸ਼ ਆ ਮੇਰੀ ਬੇਟੀ।
ਬਹੁਤ ਜ਼ਿਆਦਾ, ਮੈਂ ਤਾਂ ਇੰਨਾ ਜ਼ਿਆਦਾ ਖੁਸ਼ ਹਾਂ ਨਾ ਵੀ ਮੈਂ ਤੁਹਾਨੂੰ ਦੇਖ ਕੇ, ਮਿਹਨਤ ਕਰਦੇ ਦੇਖ ਕੇ ਵੀ ਮੈਨੂੰ ਜ਼ਿੰਦਗੀ ਤੇ ਇੱਕ ਨਵਾਂ ਉਤਸ਼ਾਹ ਤੇ ਨਵੀਂ ਐਨਰਜੀ ਮਿਲਦੀ ਹੈ ਵੀ ਹਾਂ ਯਾਰ, ਅਸੀਂ ਵੀ ਬਹੁਤ, ਹਜੇ ਸਾਡੀ ਤਾਂ ਮੰਜ਼ਿਲ ਸ਼ੁਰੂ ਹੋਈ ਹੈ, ਅਸੀਂ ਤਾਂ ਬਹੁਤ ਕੁਝ ਕਰਨਾ ਅੱਗੇ।
ਹਾਂਜੀ।
ਚਲੋ, ਪ੍ਰਮਾਤਮਾ ਤੁਹਾਨੂੰ ਸਲਾਮਤ ਰੱਖੇ ਤੇ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਮੇਰੀ।
Thank you.